ਆ ਜਿਹੜੀਆਂ ਬੋਤਲਾਂ ਪਈਆਂ ਨੇ, ਇਹਨਾਂ ਦੀ ਲੈ ਲਿਓ।
ਅੱਜ ਅਸੀਂ ਪਹੁੰਚੇ ਹਾਂ ਭਾਦਸੋਂ ਦੇ ਵਿੱਚ, ਜਿੱਥੇ ਕਿ ਵੈਦ ਰੁਕਿੰਦਰ ਗੌੜ ਜੀ ਭਾਦਸੋਂ ਵਾਲੇ, ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਬਾਹਰਲਿਆਂ ਦੇਸ਼ਾਂ ਵਿੱਚ ਵੀ ਦਵਾਈ ਭੇਜੀ ਜਾਂਦੀ ਆ ਅਤੇ ਬਾਹਰੋਂ ਲੋਕ ਵੀ ਦਵਾਈ ਮੰਗਵਾਉਂਦੇ ਨੇ। ਅਤੇ ਅੱਜ ਅਸੀਂ ਮੁਲਾਕਾਤ ਤੁਹਾਡੀ ਕਰਾ ਰਹੇ ਹਾਂ ਡਾਕਟਰ ਵੈਦ ਜੀ ਦਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਰ, ਸਾਨੂੰ ਪਤਾ ਲੱਗਿਆ ਵੀ ਤੁਸੀਂ ਲੀਵਰ ਦੀ ਦਵਾਈ ਬਹੁਤ ਵਧੀਆ ਦੇ ਰਹੇ ਹੋ ਜੀ, ਇਹਦੇ ਬਾਰੇ।
ਹਾਂਜੀ ਸਰ, ਤੁਹਾਨੂੰ ਬਿਲਕੁਲ ਸਹੀ ਪਤਾ ਲੱਗਿਆ। ਅਸੀਂ ਲੀਵਰ, ਪੇਟ ਦੇ ਰੋਗਾਂ ਦਾ ਸਾਡੇ ਕੋਲ ਬਹੁਤ ਹੀ ਵਧੀਆ ਇਲਾਜ ਹੈ।
ਅਤੇ ਸਰ, ਜਿਵੇਂ ਅਸੀਂ ਹੋਰ ਵੀ ਪਤਾ ਕਰਿਆ ਵੀ ਤੁਸੀਂ ਬਾਂਝਪਣੇ ਦੇ ਵੀ ਕਈ ਮਰੀਜ਼ ਜਾਂ ਥੋੜ੍ਹੀ ਜਾਣਕਾਰੀ।
ਹਾਂਜੀ ਸਰ। ਸਰ, ਜਿਵੇਂ ਕਿ ਅੱਜ ਕੱਲ੍ਹ ਆਮ ਸਮੱਸਿਆ ਹੈ ਬੱਚਿਆਂ ਦੇ ਵਿੱਚ, ਜਿਹੜੇ ਮੇਰੇ ਛੋਟੇ ਵੀਰ ਨੇ, ਮੇਰੀਆਂ ਭੈਣਾਂ ਨੇ, ਉਹਨਾਂ ਨੂੰ ਅੱਜ ਕੱਲ੍ਹ ਬਾਂਝਪਣ ਦੀ ਬਹੁਤ ਜ਼ਿਆਦਾ ਸਮੱਸਿਆ ਹੋ ਗਈ ਹੈ। ਜਿਵੇਂ ਨਿੱਲ ਸ਼ੁਕਰਾਣੂ ਹੋ ਜਾਂਦੇ ਨੇ ਪੁਰਸ਼ਾਂ ਦੇ ਵਿੱਚ, ਜਨਾਨੀਆਂ ਦੇ ਵਿੱਚ PCOD ਹੋ ਜਾਂਦਾ ਹੈ, ਬੱਚੇਦਾਨੀ 'ਚ ਪਾਣੀ ਵਾਲੀਆਂ ਗੱਠਾਂ ਬਣ ਜਾਂਦੀਆਂ ਨੇ, ਮਾਹਵਾਰੀ ਦਾ ਘੱਟ ਆਉਣਾ ਜਾਂ ਨਾ ਆਉਣਾ, ਇਹ ਕਈ ਸਮੱਸਿਆਵਾਂ ਹੋ ਜਾਂਦੀਆਂ ਨੇ। ਥਾਇਰਾਇਡ ਕਾਰਨ ਕਈ ਵਾਰੀ ਬੱਚਾ ਨਹੀਂ ਹੁੰਦਾ। ਇਹਦਾ ਸਾਡੇ ਕੋਲ ਬਹੁਤ ਹੀ ਵਧੀਆ ਇਲਾਜ ਹੈ।
ਜਿਵੇਂ ਸਰ, ਹੋਰ ਆਪਾਂ ਸਕਿੰਨ ਦੀਆਂ ਬਹੁਤ ਬਿਮਾਰੀਆਂ ਚੱਲ ਰਹੀਆਂ ਨੇ ਅੱਜ ਕੱਲ੍ਹ, ਇਹਦੇ ਬਾਰੇ ਕੁਝ?
ਹਾਂਜੀ ਸਰ, ਜਿਵੇਂ ਮੌਜੂਦਾ ਸਮੇਂ ਦੇ ਵਿੱਚ ਸਕਿੰਨ ਨਾਲ ਸੰਬੰਧਿਤ ਬਹੁਤ ਜ਼ਿਆਦਾ ਰੋਗ ਨੇ। ਇਹ ਸੋਰਾਇਸਿਸ ਹੋ ਗਿਆ, ਐਗਜ਼ੀਮਾ ਹੋ ਗਿਆ, ਚੰਬਲ ਹੋ ਗਈ, ਸੁੱਕੀ ਖਾਜ ਹੋ ਗਈ, ਇਹ ਬਹੁਤ ਜ਼ਿਆਦਾ ਚੱਲ ਰਹੀ ਹੈ ਅੱਜ ਦੇ ਸਮੇਂ ਵਿੱਚ। ਇੱਕ ਤਾਂ ਖਾਣ ਪਾਣ ਕਰਕੇ ਹੋ ਗਿਆ, ਕੁਛ ਆਪਣਾ ਜਿਹੜੀ ਆ ਮਾਹੌਲ ਇਹੋ ਜਿਹਾ ਹੋ ਗਿਆ, ਖੁਸ਼ਕੀ ਕਰਕੇ ਹੋ ਜਾਂਦੀ ਹੈ ਸਰੀਰ ਦੇ ਉੱਪਰ।
ਜਿਵੇਂ ਸਰ ਵੀ ਅਸੀਂ ਦੇਖਿਆ ਅੱਜ ਕੱਲ੍ਹ ਲੋਕਾਂ ਦੇ ਨਾ ਵੀ ਆਪਾਂ ਲਾ ਲਈਏ ਵੀ ਬਿਮਾਰੀਆਂ ਇੰਨੀਆਂ ਵੱਧ ਚੁੱਕੀਆਂ ਨੇ ਵੀ ਉਹਨਾਂ ਦਾ ਕਿਵੇਂ ਤੁਸੀਂ ਦੇਖਦੇ ਹੋ, ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਸਰ?
ਸਰ, ਅਸੀਂ ਜਿਵੇਂ ਲੋਕ ਜਿਹੜੇ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਅਸੀਂ ਉਹਨਾਂ ਦੇ ਨਬਜ਼ ਦੇਖ ਕੇ ਹੀ ਇਲਾਜ ਕਰ ਦਿੰਦੇ ਹਾਂ। ਅਸੀਂ ਜਦੋਂ ਨਬਜ਼ ਫੜ ਕੇ ਲੋਕਾਂ ਨੂੰ ਦੱਸਦੇ ਹਾਂ ਤਾਂ ਉਹ ਐਵੇਂ ਕਹਿੰਦੇ ਹਨ ਕਿ ਤੁਸੀਂ ਤਾਂ ਜੋਤਸ਼ੀ ਹੋ ਕਿ ਡਾਕਟਰ ਹੋ। ਇਸ ਕਰਕੇ ਅਸੀਂ ਨਬਜ਼ ਫੜ ਕੇ ਹੀ ਬਿਮਾਰੀ ਬਾਰੇ ਦੱਸ ਦਿੰਦੇ ਹਾਂ।
ਜਿਵੇਂ ਸਰ, ਅੱਜ ਅਸੀਂ ਚੰਡੀਗੜ੍ਹ PGI ਜਾਂ ਬੜੇ ਬੜੇ ਡਾਕਟਰਾਂ ਦੇ ਉਹ 50-50 ਹਜ਼ਾਰ ਦੇ ਟੈਸਟ ਕਰਾ ਲੈਂਦੇ ਨੇ, ਤੁਸੀਂ ਇਕੱਲੀ ਨਬਜ਼ ਦੇਖ ਕੇ ਲੋਕਾਂ ਦਾ ਇਲਾਜ ਕਰਦੇ ਹੋ, ਇਹ ਵੀ ਇੱਕ ਬਹੁਤ ਬੜੀ ਖੁਸ਼ੀ ਦੀ ਗੱਲ ਆ ਸਰ।
ਹਾਂਜੀ ਸਰ, ਅਸੀਂ ਖਾਨਦਾਨੀ ਵੈਦ ਹਾਂ ਜੀ। ਅਸੀਂ ਤਿੰਨ ਪੀੜ੍ਹੀਆਂ ਤੋਂ ਵੈਦਪਣੇ ਦਾ ਹੀ ਕੰਮ ਕਰਦੇ ਹਾਂ। ਇਹ ਸਾਨੂੰ ਪਿਤਾ ਪੁਰਖੀ ਨੁਸਖੇ ਮਿਲੇ ਹੋਏ ਨੇ, ਉਹ ਤੋਂ ਅਸੀਂ ਆਪ ਦਵਾਈ ਤਿਆਰ ਕਰਦੇ ਹਾਂ, ਨੁਸਖਿਆਂ ਤੋਂ ਦਵਾਈ ਦਿੰਦੇ ਹਾਂ। ਲੀਵਰ ਨਾਲ ਸੰਬੰਧਿਤ ਰੋਗ ਹੋ ਜਾਂਦੇ ਨੇ, ਖਾਜ ਹੋ ਜਾਂਦੀ ਆ, ਖੰਘ ਹੋ ਜਾਂਦੀ ਆ, ਸੁੱਕੀ ਖੰਘ, ਬਲਗਮ ਵਾਲੀ ਖੰਘ, ਸਾਹ ਚੜ੍ਹਨਾ, ਇਹਦਾ ਸਾਡੇ ਕੋਲ ਬਹੁਤ ਹੀ ਸ਼ਾਨਦਾਰ ਇਲਾਜ ਹੈ।
ਇੱਕ ਸਰ ਅਸੀਂ ਦੇਖਿਆ ਵੀ ਅੱਜ ਅਸੀਂ ਵੀ ਬੰਦਾ ਆਇਆ, ਜਿਵੇਂ ਮੋਟਾਪੇ ਦਾ ਬਹੁਤ ਪ੍ਰੋਬਲਮ ਚੱਲਦੀ ਆ, ਉਹਦਾ ਵੀ ਕੋਈ ਹੱਲ ਆ ਤੁਹਾਡੇ ਕੋਲ ਜੀ?
ਹਾਂਜੀ ਸਰ, ਜਿਹੜਾ ਇੱਕ ਮੋਟਾਪਾ ਇੱਕ ਇਹ ਮਾਨਸਿਕ ਰੋਗ ਵਜੋਂ ਵੀ ਜਾਣਿਆ ਜਾਣ ਲੱਗ ਪਿਆ ਹੈ, ਜਦ ਕਿ ਜਿਵੇਂ ਕਿ ਆਮ ਲੋਕ ਫਾਸਟ ਫੂਡ ਬਹੁਤ ਜ਼ਿਆਦਾ ਖਾ ਰਹੇ ਨੇ, ਮੈਦੇ ਦਾ ਸੇਵਨ ਕਰ ਰਹੇ ਨੇ, ਉਹਦੇ ਨਾਲ ਇਹ ਰੋਗ ਬਹੁਤ ਜ਼ਿਆਦਾ ਵੱਧਦਾ ਹੈ। ਵਾਰ-ਵਾਰ ਖਾਣ ਨਾਲ ਪੇਟ ਸਾਫ਼ ਨਾ ਹੋਣਾ, ਇਹ ਇੱਕ ਮੋਟਾਪਾ ਹੋਣ ਦੀ ਸਮੱਸਿਆ ਨੂੰ ਜਨਮ ਦਿੰਦਾ ਹੈ।
ਇੱਕ ਸਰ ਅੱਜ ਕੱਲ੍ਹ ਅਸੀਂ ਦੇਖਿਆ ਵੀ ਲੋਕਾਂ ਨੂੰ ਟੈਨਸ਼ਨ ਬਹੁਤ ਆ, ਵੀ ਰਾਤ ਨੂੰ ਨੀਂਦ ਨਹੀਂ ਆਉਂਦੀ ਕਈ ਬੰਦਿਆਂ ਨੂੰ, ਉਹਦਾ ਕੀ ਕਾਰਨ ਹੋ?
ਮਾਨਸਿਕ ਤਣਾਅ ਦੇ ਕਈ ਕਾਰਨ ਹੋ ਸਕਦੇ ਨੇ। ਜਾਂ ਤਾਂ ਨਸ਼ਾ ਕਰਨਾ, ਹੱਦ ਤੋਂ ਵੱਧ ਨਸ਼ਾ ਕਰਨਾ, ਅਲਕੋਹਲ ਦੀ ਮਾਤਰਾ ਜ਼ਿਆਦਾ ਪੀਣੀ, ਜਾਂ ਫਿਰ ਆਪਣਾ ਮਾਨਸਿਕ ਸਟਰੈਸ ਹੋ ਗਿਆ, ਗਲਤ ਜੀਵਨ ਸ਼ੈਲੀ ਹੋ ਗਈ, ਖਾਣ ਪੀਣ ਗਲਤ ਹੋ ਗਿਆ, ਇਹ ਕਈ ਕਾਰਨ ਹੋ ਸਕਦੇ ਨੇ। ਕਈ ਵਾਰੀ ਦਿਮਾਗ ਦੀਆਂ ਨਾੜਾਂ ਕਮਜ਼ੋਰ ਹੋ ਜਾਂਦੀਆਂ ਨੇ, ਉਸ ਨਾਲ ਵੀ ਇਹ ਸਮੱਸਿਆ ਆਉਣ ਲੱਗ ਜਾਂਦੀ ਹੈ।
ਜਿਵੇਂ ਸਰ ਅੱਜ ਕੱਲ੍ਹ ਘਰ ਘਰ ਵਿੱਚ ਬੱਚੇ ਨੇ ਜਿਹੜੇ ਮੋਬਾਇਲ ਤੋਂ ਬਿਨਾਂ ਰਹਿ ਨਹੀਂ ਰਹੇ ਜੀ, ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਨੂੰ ਵੀ ਕੋਈ ਪ੍ਰੋਬਲਮ ਆ ਸਕਦੀਆਂ ਨੇ ਵੱਡੇ ਪੱਧਰ 'ਤੇ ਜੀ?
ਹਾਂਜੀ, ਡੈਫੀਨੇਟਲੀ ਸਰ, ਇਹ ਤਾਂ ਬਹੁਤ ਜ਼ਿਆਦਾ ਰਿਸਰਚ ਵੀ ਹੋਈ ਹੈ ਇਹਦੇ ਉੱਪਰ। ਜਿਹੜੇ ਬੱਚਿਆਂ ਨੂੰ ਫੋਨ, ਮੈਂ ਇਹ ਸਮਝਦਾ ਹਾਂ ਕਿ ਫੋਨ ਜੇ ਬੱਚੇ ਦੇ ਮਾਂ-ਬਾਪ ਯੂਜ਼ ਕਰਨਗੇ ਤਾਂ ਬੱਚੇ ਯੂਜ਼ ਕਰਨਗੇ ਹੀ ਕਰਨਗੇ। ਇਸ ਕਰਕੇ ਸਭ ਤੋਂ ਪਹਿਲਾਂ ਬੱਚੇ ਦੇ ਮਾਂ-ਬਾਪ ਨੂੰ ਅਵੇਅਰ ਹੋਣਾ ਪਊਗਾ ਕਿ ਅਸੀਂ ਫੋਨ ਦੇ ਉੱਪਰ 2-2, 3-3 ਘੰਟੇ ਰੀਲਾਂ ਨਹੀਂ ਦੇਖਾਂਗੇ। ਆਪਾਂ ਬੱਚਿਆਂ ਨੂੰ ਨਾਲ ਗੱਲਬਾਤ ਕਰਨੀ ਆ, ਬੱਚਿਆਂ ਨੂੰ ਪੁੱਛਣਾ ਹੈ, ਤਾਂ ਫਿਰ ਆਪਣੇ ਬੱਚੇ ਵੀ ਚੰਗੇ ਨਾਗਰਿਕ ਬਣਨਗੇ।
ਜਿਵੇਂ ਸਰ ਅੱਗੇ ਦੇਖਿਆ ਸੀ 7-7 ਫੁੱਟ ਦੇ ਨੌਜਵਾਨਾਂ ਦਾ ਕੱਦ ਹੁੰਦਾ ਸੀ ਬੱਚਿਆਂ ਦਾ ਜਾਂ ਸਾਡੀਆਂ ਕੁੜੀਆਂ ਦਾ ਜੀ, ਪਰ ਹੁਣ ਦੇਖਿਆ ਵੀ 15 ਸਾਲ ਤੋਂ ਬਾਅਦ ਐਨਕ ਲੱਗ ਜਾਂਦੀ ਆ ਲੋਕਾਂ ਬੱਚਿਆਂ ਦੇ ਜੀ, ਇਹਦਾ ਕਾਰਨ ਮੋਬਾਇਲ ਹੀ ਆ ਕਿ ਕੁਛ ਹੋਰ ਵੀ ਹੈ ਜੀ?
ਹਾਂਜੀ ਸਰ, ਇਹਦਾ ਕਾਰਨ ਗਲਤ ਖਾਣ ਪੀਣ, ਮੋਬਾਇਲ ਵੀ, ਟੀਵੀ ਦੇਖਣਾ ਬਹੁਤ ਜ਼ਿਆਦਾ ਦੇਰ ਤੱਕ, ਹਨੇਰੀ ਬਿਨਾਂ ਲਾਈਟ ਤੋਂ ਪੜ੍ਹਨਾ, ਘੱਟ ਲਾਈਟ ਦੇ ਵਿੱਚ ਪੜ੍ਹਨਾ, ਇਹ ਵੀ ਕਾਰਨ ਹੋ ਜਾਂਦੇ ਨੇ। ਪਰ ਸਭ ਤੋਂ ਜ਼ਿਆਦਾ ਜਿਹੜਾ ਉੱਭਰ ਕੇ ਆ ਰਹੀ ਆ, ਉਹ ਮੋਬਾਇਲ ਦੀ ਹੀ ਵਰਤੋਂ ਹੈ।
ਜਿਵੇਂ ਸਰ।